ਮਿਲਦੀ ਦਲੇਰੀ ਤੇ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਅੱਗੇ ਅਗਲਾ ਗੇਮ। ਵਾਹ ਜੀ ਵਾਹ, ਵਾਹ ਜੀ ਵਾਹ। ਖਿੱਚ ਕੇ ਆਓ। ਢਿੱਲੀ ਫੌਜ ਨਾ ਆਵੇ, ਢਿੱਲੀ ਫੌਜ ਨਾ ਆਵੇ ਅੱਗੇ ਵਿੱਚ। ਇਹ ਗੁਰੂ ਕੇ ਖਾਲਸੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਇਸ ਮਹਾਨ ਨਗਰ ਕੀਰਤਨ ਦੀ ਜਿਹੜੀ ਸਮਾਪਤੀ ਹੋਣੀ ਹੈ, ਉਸ ਤੋਂ ਪਹਿਲਾਂ ਇਹ ਗੁਰੂ ਕੇ ਖਾਲਸੇ ਤੁਹਾਡੇ ਵਿਚਕਾਰ ਆਪਣੇ ਜੌਹਰ ਵਿਖਾ ਰਹੇ ਨੇ। ਸੋ ਇਹਨਾਂ ਦਾ ਮਾਣ ਸਤਿਕਾਰ, ਹੌਸਲਾ ਅਫਜ਼ਾਈ। ਸਾਰੀ ਸੰਗਤ ਇੱਕ ਵਾਰੀ ਜੈਕਾਰਾ ਲਾ ਦਈਏ, ਸਾਰੀ ਸੰਗਤ। ਬੋਲੇ ਸੋ ਨਿਹਾਲ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਕਹਿੰਦਾ ਜੀ ਨਿਹੰਗ ਸਿੰਘਾਂ ਦਾ ਗੋਲਾ, ਨਾ ਕੰਧ ਛੱਡੇ ਨਾ ਕੋਲਾ। ਬਾਬਾ ਜੀ, ਸੌਂਗ ਰਿਪੀਟ ਤੇ ਰੱਖ ਵੀਰ ਮਾੜਾ ਜਿਹਾ। ਵਧਾ ਦੇ ਮਾੜੀ ਜਿਹੀ ਸੌਂਗ ਦੀ ਆਵਾਜ਼ ਵਧਾ ਦੇ। ਬੇਅੰਤ ਗੁਰੂ ਕੀਆਂ ਸੰਗਤਾਂ ਵੱਲੋਂ, ਸਾਡੀਆਂ ਮਾਵਾਂ ਵੱਲੋਂ, ਭੈਣਾਂ ਵੱਲੋਂ, ਸਾਡੇ ਵੀਰਾਂ ਵੱਲੋਂ, ਸਾਡੇ ਬਜ਼ੁਰਗਾਂ ਵੱਲੋਂ ਅਤੇ ਪ੍ਰਬੰਧਕ ਵੀਰਾਂ ਵੱਲੋਂ ਇਹਨਾਂ ਗੁਰੂ ਕੇ ਖਾਲਸੇ ਦਾ ਮਾਣ ਸਤਿਕਾਰ। ਵਾਹ ਜੀ ਵਾਹ, ਕਹਿੰਦਾ ਜੀ ਜੋੜੀਆਂ ਤੇ ਜੱਗ ਥੋੜੀਆਂ, ਮਿੱਤਰੇ ਵਿੱਚ ਮੈਦਾਨ ਦੇ, ਉਹ ਹਾਣੀਓ ਹਾਣੀ, ਉਹ ਦੋਨਾਂ ਵਿੱਚ ਰਲ ਜਵਾਨੀ ਕਿਸੇ ਨਾ ਵਾਹਣੀ। ਉਹ ਮੇਰਾ ਸੱਜਾ ਡੋਲਾ ਫੜਕਦਾ, ਗੁੱਸੇ ਵਿੱਚ ਆ ਕੇ ਲਾ ਦੂੰ ਭੜਥੇ ਯੋਧਿਆ, ਸੋਟਾ ਖੜਕਾ ਕੇ, ਸੋਟਾ ਖੜਕਾ ਕੇ। ਧਿਆਨ ਨਾਲ ਮੇਰਾ ਵੀਰ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਵੀਰ, ਖਾੜੇ 'ਚ ਰਹਿ ਕੇ ਖੇਡ, ਖਾੜੇ 'ਚ। ਖਾੜੇ 'ਚ ਰਹਿ ਕੇ ਖੇਡੋ ਵੀਰ ਜੀ, ਖਾੜੇ 'ਚ ਰਹਿ ਕੇ ਖੇਡੋ। ਸਾਡੇ ਛੋਟੇ ਜਿਹੇ ਵੀਰ ਵੱਲੋਂ ਜਿਹੜਾ ਉਹ ਗੁਰੂ ਕੇ ਖਾਲਸਾ ਵਾਸਤੇ ਸਤਿਕਾਰ ਭੇਜਿਆ ਗਿਆ। ਸੋ ਧੰਨਵਾਦ ਕਰਦੇ ਹਾਂ ਸਮੁੱਚੀ ਗੁਰੂ ਕੀ ਸੰਗਤ ਦਾ, ਜਨ ਸੰਗਤਾਂ ਵੱਲੋਂ ਜਿਹੜਾ ਇਹਨਾਂ ਗੁਰੂ ਕੇ ਖਾਲਸਾ ਵਾਸਤੇ ਪਿਆਰ ਸਤਿਕਾਰ ਸਾਡੀ ਮਾਤਾ ਜੀ ਵੱਲੋਂ 200 ਲੱਖ ਦਾ ਬੜਾ ਜਿਹੜਾ ਉਹ ਗੁਰੂ ਕੇ ਖਾਲਸਾ ਵਾਸਤੇ ਭੇਜਿਆ। ਸਤਿਕਾਰਯੋਗ ਵੀਰ ਜੀ ਹੋਣਾਂ ਵੱਲੋਂ ਇਹ ਗੁਰੂ ਕੇ ਖਾਲਸਾ ਵਾਸਤੇ ਸੇਵਾ ਜੀ ਜਿਹੜੀ ਭੇਜੀ ਗਈ ਹੈ। ਸਾਡੀਆਂ ਮਾਵਾਂ ਵੱਲੋਂ ਬੜਾ ਪਿਆਰ ਇਹਨਾਂ ਗੁਰੂ ਕੇ ਖਾਲਸਾ ਵਾਸਤੇ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਖਿੱਚ, ਖਿੱਚ, ਖਿੱਚ। ਵਾਹ ਜੀ ਵਾਹ। ਬੇਅੰਤ ਗੁਰੂ ਕੀਆਂ ਸੰਗਤਾਂ ਵੱਲੋਂ, ਸਾਡੀ ਸਤਿਕਾਰਯੋਗ ਮਾਤਾ ਜੀ ਹੋਣਾਂ ਵੱਲੋਂ 100 ਲੱਖ ਦਾ ਬੜਾ ਜਿਹੜਾ ਇਹ ਗੁਰੂ ਕੇ ਖਾਲਸਾ ਵਾਸਤੇ ਭੇਜਿਆ। ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਉਸਤਾਦ ਜੀ ਹੋਣਾਂ ਵੱਲੋਂ, ਸਤਿਕਾਰਯੋਗ ਮਾਤਾ ਜੀ ਹੋਣਾਂ ਵੱਲੋਂ ਇਹਨਾਂ ਗੁਰੂ ਕੇ ਖਾਲਸਾ ਵਾਸਤੇ। ਆਓ ਜੀ, ਆਓ ਜੀ, ਬਿੱਲਾ ਜੀ, ਆਓ ਜੀ। ਬਿੱਲਾ ਜੀ, ਆਓ ਜੀ, ਆਓ ਜੀ। ਕਹਿੰਦਾ ਜੀ ਖੰਡਾ ਖੜਕਾਉਣਾ ਔਖਾ ਮੈਦਾਨ ਵਿੱਚ, ਉਹ ਗੋਲੀ ਦਾ ਜਵਾਕ ਵੀ ਚਲਾ ਲੈਂਦਾ। ਕਹਿੰਦਾ ਜੀ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਅੱਜ ਫੇਰ ਇਹ ਸਾਨੂੰ ਉਹ ਲਲਕਾਰਦੇ ਨੇ। ਤੇ ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਉਹ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਕਹਿੰਦਾ ਜੀ ਸੋਟਾ, ਸੋਟਾ ਅੰਨ੍ਹਿਆਂ ਦੀ ਅੱਖ, ਸੋਟਾ ਲੰਗਿਆਂ ਦੀ ਲੱਤ, ਸੋਟਾ ਹੋਵੇ ਵਿੱਚ ਹੱਥ, ਸੋਟਾ ਸੁਘੜ ਸੁਜਾਨ ਕਹਿੰਦਾ ਜੀ ਉਹ ਕਾਹਦਾ ਝੰਡਾ, ਉਹਦੇ ਦੇ ਵਿੱਚ ਹੈ ਨਾ ਡੰਡਾ। ਛੋਟਾ ਬੜਾ ਬਲਵਾਨ ਹੈ, ਛੋਟਾ ਬੜਾ ਬਲਵਾਨ ਹੈ। ਵਾਹ ਜੀ ਵਾਹ, ਇੱਕ ਪਾਸੇ ਉਸਤਾਦ ਹੈ, ਉਹ ਇੱਕ ਪਾਸੇ ਚੇਲਾ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਬੇਅੰਤ ਗੁਰੂ ਕੀਆਂ ਸੰਗਤਾਂ ਵੱਲੋਂ ਇਹਨਾਂ ਖਾਲਸਾ ਦਾ ਮਾਣ ਸਤਿਕਾਰ, ਗੁਰੂ ਕੇ ਖਾਲਸਾ ਦਾ ਮਾਣ ਸਤਿਕਾਰ ਸਾਡੀਆਂ ਮਾਵਾਂ ਵੱਲੋਂ, ਭੈਣਾਂ ਵੱਲੋਂ, ਵੀਰਾਂ ਵੱਲੋਂ, ਬਜ਼ੁਰਗਾਂ ਵੱਲੋਂ। ਵਾਹ ਜੀ ਵਾਹ। ਇੱਕ, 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 ਇੱਕ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਬਾਬਾ ਜੀ ਉਸਤਾਦ ਹੈ, ਇੱਕ ਪਾਸੇ ਚੇਲਾ। ਆਓ ਜੀ, ਆਓ ਜੀ, ਆਓ ਜੀ, ਹੱਲੇ ਨਾਲ ਹੀ। ਵਾਹ ਜੀ ਵਾਹ, ਵਾਹ ਜੀ ਵਾਹ। ਆਓ ਜੀ, ਆਓ ਜੀ, ਆਓ ਜੀ, ਹੱਲੇ ਨਾਲ ਹੀ। 40 ਮੁਕਤਿਆਂ ਦੀ ਸ਼ਹਾਦਤ ਨੂੰ ਖੰਡਾ ਮੋੜ ਦਾ ਨਾਮ ਜਿਹੜਾ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਹੈ ਜਿਹੜਾ ਉਹ ਆਪਣੇ ਵਿਚਕਾਰ ਪਹੁੰਚ ਗਿਆ ਜੀ। ਬੈਂਡ ਵਾਲੇ ਵੀਰ ਜਿਹੜੇ ਆਪਣੇ ਜੌਹਰ ਵਿਖਾ ਰਹੇ ਨੇ, ਨਿਹੰਗ ਸਿੰਘ ਵੀਰ ਵੀ ਬੜੇ ਜੌਹਰ ਵਿਖਾ ਰਹੇ ਨੇ। ਨਾਰੀਅਲ ਕਰ ਦਿਓ ਵੀਰ ਜੀ, ਨਾਰੀਅਲ, ਨਾਰੀਅਲ ਕਰ ਦਿਓ, ਨਾਰੀਅਲ। ਹੱਲੇ ਨਾਲ ਹੀ ਨਾਰੀਅਲ ਕਰ ਦਿਓ, ਹੱਲੇ ਨਾਲ ਹੀ ਨਾਰੀਅਲ ਕਰ ਦਿਓ। ਵਾਹ ਜੀ ਵਾਹ। ਵੀਰ ਸ਼ਮਿੰਦਰ ਸਿੰਘ ਜੀ, ਇਹ ਵੀ ਬੜਾ ਫੁਰਤੀਲਾ ਯੋਧਾ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਆਪੋ ਆਪਣੇ ਤਰੀਕਿਆਂ ਦੇ ਨਾਲ ਜਿਹੜਾ ਉਹ ਆਪਣੇ ਜੌਹਰ ਵਿਖਾ ਰਹੇ ਨੇ। ਬੇਅੰਤ ਗੁਰੂ ਕੀਆਂ ਸੰਗਤਾਂ ਵੱਲੋਂ ਇਹਨਾਂ ਖਾਲਸਾ ਦਾ ਮਾਣ ਸਤਿਕਾਰ ਕੀਤਾ ਜਾ ਰਿਹਾ ਹੈ। ਕੇਲੇ ਦੀ ਤਿਆਰੀ ਕਰੋ ਜੀ, ਕੇਲੇ ਦੀ। ਲਾਸਟ ਗੇਮ ਕੇਲਾ ਕਰ ਦਿਓ। ਸਾਡੇ ਸਤਿਕਾਰਯੋਗ ਵੀਰ ਜੀ ਹੁਣਾਂ ਵੱਲੋਂ 100 ਲੱਖ ਦਮੜਾ ਜਿਹੜਾ ਇਹ ਗੁਰੂ ਕੇ ਖਾਲਸਾ ਵਾਸਤੇ ਭੇਜਦੇ ਆ। ਆਓ ਜੀ ਬਿੱਲਾ ਜੀ, ਹੱਲੇ ਨਾਲ ਹੀ। ਬਿੱਲਾ ਜੀ, ਹੱਲੇ ਨਾਲ ਹੀ। ਫਤਿਹ ਕਰੀਏ ਜੀ, ਫਤਿਹ ਕਰੀਏ ਵਾਹਿਗੁਰੂ ਜੀ, ਫਤਿਹ ਕਰੀਏ। ਫਤਿਹ ਕਰੋ ਵਾਹਿਗੁਰੂ ਜੀ, ਫਤਿਹ ਕਰੋ ਬੱਚੀ ਜੀ, ਫਤਿਹ ਕਰੋ, ਫਤਿਹ ਕਰੋ ਮਹਾਰਾਜ, ਫਤਿਹ ਕਰੋ ਜੀ। ਸਾਰੀ ਸੰਗਤ ਜੈਕਾਰਾ ਲਾ ਦਿਓ ਇੱਕ, ਬੋਲੇ ਸੋ ਨਿਹਾਲ।
ਨਿਹਾਲ ਹੋ ਜਾਵੇ। ਦੇਖ ਦੇਖ ਕੇ ਨੜੀ ਬਜਣ ਦੇ ਬਲੀ ਕਰਕੇ ਲਿਖਾਰੀ ਜੁਰਮ ਸ਼ਿਕਾਰੀ ਅੰਮ੍ਰਿਤ ਕੇ ਦਾਤੇ ਪੰਥ ਕੇ ਵਿਧਾਤਾ ਨੀਲੇ ਸ਼ਾਹ ਖਾਲਸਾ ਬਹਾਦਰ ਸਰਦਾਰ ਮਰਦਾਂ ਖੁਦਾ ਸਾਹਿਬ ਕਮਾਲ ਚਿੱਟਾ ਬਾਜਾ ਵਾਲਾ ਸਰਬੱਤ ਸਦਾਨੀ ਅਕਾਲੀ ਪਿਤਾ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਮਨ ਨੂੰ ਬੋਲੇ। ਸਤਿ ਸ੍ਰੀ ਅਕਾਲ।
ਰੱਸੀ ਛੱਡੋ, ਰੱਸੀ ਛੱਡੋ। ਛੱਡ ਦੋ, ਛੱਡ ਦੋ, ਮਾੜਾ ਮਾੜਾ ਪਿੱਛੇ ਹੋ ਜਾਓ।
ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਹਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਈ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਹੀ, ਉਹਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੇ। ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੀ ਬੋਲਬਾਣੀ ਬੋਲੋ ਜੀ। ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਰਾਖੀ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੀ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਪੰਥ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਜੀ। 40 ਮੁਕਤਿਆਂ ਦਾ ਸ਼ਹੀਦੀ ਜੋੜ ਮੇਲਾ ਮਨਾਉਂਦੇ ਹੋਏ ਅੰਮ੍ਰਿਤ ਵੇਲੇ ਗੁਰਦੁਆਰਾ ਟਿੱਬੀ ਸਾਹਿਬ ਤੋਂ ਆਪ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਪ੍ਰਾਰੰਭ ਹੋਇਆ ਸੀ, ਜੋ ਗੁਰਦੁਆਰਾ ਸ਼ਹੀਦ ਗੰਜ ਵਿਖੇ ਆ ਕੇ ਸੰਪੰਨ ਹੋਇਆ ਜੀ। ਰਸਤੇ ਵਿੱਚ ਸੇਵਾ ਨਿਭਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਅੱਗੇ ਤੋਂ ਸਿਰ ਤੇ ਕਿਰਪਾ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਦੀ ਸੇਵਾ ਨਿਭਾਉਣ ਦਾ ਬਲ ਬਖਸ਼ ਕੇ ਕਿਰਤਾਰਥ ਕਰਨਾ ਜੀ। ਇਸੇ ਤਰ੍ਹਾਂ ਆਪ ਜੀ ਦੇ ਦਿਹਾੜੇ ਮਨਾਉਣ ਦਾ ਬਲ ਉਦਮ ਬਖਸ਼ ਕੇ ਕਿਰਤਾਰਥ ਕਰਨਾ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ, ਸੇਵਾਵਾਂ ਦਰ ਪ੍ਰਵਾਨ ਕਰਨੀਆਂ, ਦਰੋਂ ਘਰੋਂ ਖੁਸ਼ੀਆਂ ਖੇੜੇ, ਸੇਵਾ ਸਿਮਰਨ ਨਾਮ ਦਾਨ, ਗੁਰਸਿੱਖੀ ਜੀਵਨ ਜਾਤ ਬਖਸ਼ ਕੇ ਕਿਰਤਾਰਥ ਕਰਨਾ ਜੀ। ਬਾਣੀ ਦਾ ਭਾਵ ਸੰਗਤਾਂ ਦੇ ਮਨਾਂ ਤੇ ਵਸਾ ਕੇ ਕਿਰਤਾਰਥ ਕਰਨਾ। ਇਸ ਟਾਈਮ ਨਗਰ ਕੀਰਤਨ ਦੀ ਸਮਾਪਤੀ ਹੋਈ ਹੈ ਜੀ। ਆਪ ਜੀ ਦਾ ਪਾਵਨ ਸਰੂਪ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੀ ਪਾਲਕੀ ਸਾਹਿਬ ਦੀ ਤਿਆਰੀ ਕੀਤੀ ਗਈ ਹੈ, ਬਿਰਾਜਮਾਨ ਕੀਤਾ ਜਾਣਾ ਜੀ। ਆਪ ਆਗਿਆ ਬਖਸ਼ਿਸ਼ ਕਰੋ, ਸਿੰਘ ਹਾਜ਼ਰ ਨੇ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।